ਮੇਰਾ ਮੁਰਸ਼ਦ ਪਾਵੇ ਯਾਰ ਵੰਗਾਂ ਇਸ਼ਕ ਦੀਆਂ, ਮੇਰਾ ਮੁਰਸ਼ਦ ਪਾਵੇ ਯਾਰ ਵੰਗਾਂ ਇਸ਼ਕ ਦੀਆਂ। ਐ ਲੁੱਟਦੀਆਂ, ਐ ਲੁੱਟਦੀਆਂ, ਐ ਲੁੱਟਦੀਆਂ ਸਰੇ ਬਾਜ਼ਾਰ।
ਜੇ ਮੈਂ ਤੇਥੋਂ ਮੁੱਖ ਮੋੜਾ,
ਜੇ ਮੈਂ ਤੇਥੋਂ ਮੁੱਖ ਮੋੜਾ, ਮੈਨੂੰ ਕਬਰ ਨਾ ਦੇ।
ਮੈਂ ਤੇਥੋਂ
ਕਬਰ ਨਾ ਦੇ, ਜੇ ਮੈਂ ਤੇਥੋਂ ਮੁੱਖ ਮੋੜਾ, ਮੈਨੂੰ ਕਬਰ ਨਾ ਦੇ।
ਜੇ ਮੈਂ ਤੇਥੋਂ ਮੁੱਖ ਮੋੜਾ, ਮੈਨੂੰ ਖਬਰ ਨਾ ਦੇ।
ਜਿਵੇਂ ਮੇਰਾ ਪੀਰ ਸੋਹਣਾ, ਜਿਵੇਂ ਜਿਵੇਂ
ਮੇਰਾ ਪੀਰ ਸੋਹਣਾ, ਜਿਵੇਂ ਜਿਵੇਂ,
ਜਿਵੇਂ ਮੇਰਾ ਪੀਰ ਸੋਹਣਾ, ਕੋਈ ਗੱਲ ਦੀ ਗਾਣੀ ਏ।
ਮੇਰਾ ਪੀਰ ਸੋਹਣਾ, ਕੋਈ ਗੱਲ ਦੀ ਗਾਣੀ ਏ।
ਜਿਵੇਂ ਮੇਰਾ ਪੀਰ ਸੋਹਣਾ, ਕੋਈ ਗੱਲ ਦੀ ਗਾਣੀ ਏ।
ਮੇਰਾ ਪੀਰ ਸੋਹਣਾ, ਕੋਈ ਗੱਲ ਦੀ ਗਾਣੀ ਏ।
ਉਹ ਨਾਲੇ ਸਾਡਾ ਪੀਰ ਲੱਗਦਾ,
ਉਹ ਨਾਲੇ ਸਾਡਾ ਪੀਰ ਲੱਗਦਾ,
ਉਹ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ। ਉਹ ਨਾਲੇ ਸਾਡਾ ਪੀਰ ਲੱਗਦਾ, ਉਹ ਨਾਲੇ ਸਾਡਾ ਪੀਰ ਲੱਗਦਾ, ਦਿਲ ਦਾ ਜਾਨੀ ਏ।
ਵਾਹਿਗੁਰੂ। ਬੇਨਤੀ ਆ ਸੰਗਤ ਨੂੰ, ਜਿਹੜੀ ਸੰਗਤ ਬੈਠੀ ਹੈ, ਸਾਡੇ ਹੋਰ ਖਲੀਫੇ ਬਾਬੇ ਮਾਤਾ ਜੋਤੀ ਮਹਾਂਤ ਜੀ ਪਹੁੰਚੇ ਨੇ। ਉਹ ਖਲੀਫੇ ਆਪਣੇ ਨੇੜੇ ਲੱਗੇ ਆ, ਪੰਜ ਚਾਰ ਮਿੰਟ ਤੋਂ ਬਾਅਦ ਜ਼ਿਆਦਾ ਟਾਈਮ ਨਹੀਂ ਲਾਉਂਦੇ। ਸੇਵਾਦਾਰਾਂ ਨੂੰ ਬੇਨਤੀ ਆ ਵੀ ਜਿਹੜੇ ਫੁੱਲ ਨੇ, ਉਹ ਫੁੱਲ ਤੁਸੀਂ ਸੰਗਤ ਨੂੰ ਦੇ ਦਿਓ।
ਸਾਡੇ
ਜਿਹੜੇ ਸੇਵਾਦਾਰ ਨੇ, ਉਹਨਾਂ ਨੂੰ ਬੇਨਤੀ ਆ, ਕਮੇਟੀ ਵਾਲਿਆਂ ਨੂੰ ਬੇਨਤੀ ਆ, ਲਵੇ ਆ ਜਾਓ ਭਾਈ, ਆਪਾਂ ਚਾਦਰ ਬਣਾ ਕੇ ਬਸ ਪਾਉਣੀ ਹੈ। ਪਰਿਵਾਰ ਹੀ ਵੱਡਾ ਬਾਬੇ ਦਾ ਤੇ ਹਜੇ ਸੰਗਤ ਆਈ ਜਾਂਦੀ ਹੈ, ਉਹਦੇ ਕਰਕੇ ਕੁਛ ਆਪਾਂ ਪੰਜ ਸੱਤ ਦਸ ਕੁ ਮਿੰਟ ਹੀ ਲੇਟ ਚਾਦਰ ਕਰਦੇ, ਜ਼ਿਆਦਾ ਲੇਟ ਨਹੀਂ ਕਰਦੇ। ਚੂਰਮੇ ਵਾਲਿਆਂ ਨੂੰ ਬੇਨਤੀ ਆ ਵੀ ਚੂਰਮਾ ਬਾਬਾ ਜੀ ਦੇ ਦਰਬਾਰ 'ਤੇ ਤੁਸੀਂ ਪਹੁੰਚਦਾ ਕਰੋ।
ਅੱਲਾ ਕਰੇ ਜੇ ਆਵੇ ਸੋਹਣਾ ਮੇਰੇ ਨਾਲ ਗਿਆ ਦਿਲੜੀ।
ਬਾਬਾ ਜੀ, ਬਾਬਾ ਜੀ ਮਾਤਾ ਜੀ, ਰੌਲਾ ਪਿਆਰ ਦਾ ਹੈ। ਪਿਆਰ ਪੀਰ ਨਾਲ ਵੀ ਪੈ ਜਾਂਦਾ ਹੈ, ਪਿਆਰ ਮਾਂ ਬਾਪ ਨਾਲ ਵੀ ਹੈ, ਪਿਆਰ ਆਪਣੇ ਮੁਰਸ਼ਦ ਨਾਲ ਵੀ।
Hello hello.
ਲਓ, ਇੱਕ ਤੁ- ਤੁਹਾਡੀ ਚੀਜ਼ ਪੇਸ਼ ਕਰਦੇ ਹਾਂ, ਧਿਆਨ ਦਿਓ ਕਿ ਪਿਆਰ ਦਾ
ਤੁਮਾਰ
ਮਿਹਰਬਾਨਾ, ਪਿਆਰ ਦਾ ਤੂੰ ਮਾਣ ਮਿਹਰਬਾਨਾ ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ।
ਪਿਆਰ ਦਾ ਤੂੰ ਮਾਣ ਮਿਹਰਬਾਨਾ ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ।
ਪੀਰ ਪਾਤਸ਼ਾਹ ਪਿਆਰ ਦਾ
ਮਾਣ ਮਿਹਰਬਾਨਾ ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ।
ਪਿਆਰ ਦਾ ਤੂੰ ਮਾਣ ਮਿਹਰਬਾਨਾ ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ।
ਦਿਲਾਂ ਦਾ
ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ,
ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ,
ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ,
ਦਿਲਾਂ ਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ।
ਜ਼ਮਾਨਾ ਸਾਰਾ ਛੱਡਿਆ ਏ,
ਸਾਰਾ ਛੱਡਿਆ
ਸਾਰਾ ਛੱਡਿਆ ਏ,
ਸਾਰਾ ਛੱਡਿਆ ਏ।
ਸਾਡੇ ਯਾਰ ਦੀ ਖਾਤਰ ਪਿਆਰ ਦਾ ਤੂੰ ਮਾਣ ਮਿਹਰਬਾਨਾ ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ।
ਪਿਆਰ ਦਾ ਤੂੰ ਮਾਣ ਮਿਹਰਬਾਨਾ ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ।
क्या पेश करूं तुझको, क्या चीज हमारी है,
क्या पेश करूं तुझको, क्या चीज हमारी है।
ये देश तुम्हारा है, ये दिल भी तुम्हारा है,
ये दिल भी
तुम्हारा, ये जान भी तुम्हारी है।
ਲੋਕੀ ਤੇ ਇੱਟਾਂ ਲਾਉਂਦੇ ਨੇ ਜਿੱਥੇ ਸੱਜਣਾਂ ਨੂੰ ਰੱਖਦੇ ਨੇ, ਜਿੱਥੇ ਇਸ਼ਕ ਹੋ ਜਾਵੇ, ਜਿੱਥੇ ਪਿਆਰ ਹੋ ਜਾਵੇ, ਚਾਹੇ ਆਪਣੇ ਮੁਰਸ਼ਿਦ ਨਾਲ ਹੋ ਗਿਆ, ਚਾਹੇ ਆਪਣੇ ਪੀਰ ਨਾਲ ਹੋ ਗਿਆ। ਹਾਂਜੀ ਹਾਂਜੀ। ਲੋਕੀ ਤੇ
ਇੱਟਾਂ ਲਾਉਂਦੇ ਨੇ ਜਿੱਥੇ ਸੱਜਣਾਂ ਨੂੰ ਰੱਖਦੇ ਨੇ,
ਲੋਕੀ ਤੇ ਇੱਟਾਂ ਲਾਉਂਦੇ ਨੇ ਜਿੱਥੇ ਸੱਜਣਾਂ ਨੂੰ ਰੱਖਦੇ ਨੇ।
ਤੇਰਾ ਤੇ ਸਿਰ ਵੀ ਹੈ,
ਸਾਡਾ ਤੇ ਸਿਰ ਵੀ ਹੈ,
ਸਿਰ ਵੀ ਹੈ, ਤੇ ਸਿਰ ਵੀ ਹੈ। ਦਰਬਾਰ ਦੀ ਖਾਤਰ ਪਿਆਰ ਦਾ ਤੂੰ ਮਾਣ ਮਿਹਰਬਾਨਾ
ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ
ਰੱਖ ਲੈ।
ਲਾਸ਼ ਉਕਬਾ ਕੀ ये चादर खता पोश उकबा बनेगी, गुनाहों का महशर में पर्दा बनेगी। ਹਾਂਜੀ, ਸਾਡੇ ਧਨੌਨੇ ਵਾਲੇ ਬੀਬੀ ਸਰਬੀ ਜੀ ਔਰ ਅੱਜ ਸਾਡੇ ਮਿੰਦਰ ਬਾਬਾ ਜੀ, ਸਲਾਮ ਅਲੈਕਮ ਬਾਬਾ ਜੀ। ਹਾਂਜੀ, ਉਹ ਵੀ ਚਾਦਰ 'ਚ ਸ਼ਾਮਲ ਨੇ। ਥੋੜੇ ਲੇਟ ਵੀ ਹੋ ਗਏ, ਕੋਈ ਗੱਲ ਨਹੀਂ। ਹਾਂਜੀ ਭਾਈ।
ये चादर खता पोश उकबा बनेगी, ये चादर खता पोश उकबा बनेगी, गुनाहों का महशर में पर्दा बनेगी।
ਲੈ,
जिसने भी है उसको सर पे उठाया तो हर एक बला उसके सर से टलेगी।
हर एक बला उसके सर से टलेगी।
देखो मेरे बाबा
की चादर चली है,
मेरे बाबा की चादर
चादर चली चली है,
देखो पीर बादशाह की चादर चली है,
देखो मेरे बाबा की चादर
पीर बादशाह बादशाह
देखो पीर बादशाह की चादर चली है,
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 मोहम्मद भी है साथ मौला अली है,
मोहम्मद भी है साथ मौला
मौला अली मोहम्मद भी है साथ मौला अली है, मोहम्मद भी है साथ मौला मौला अली अली
मोहम्मद भी है साथ
मौला अली है, मोहम्मद भी है मौला अली है, जिसने भी
सर पर उठाया इसको,
जिसने भी सर पर उठाया है इसको,
जिसने भी है इसको सर पे उठाया,
जिसने भी है इसको सर पे उठाया,
जिसने भी है इसको सर पे उठाया,
जिसने भी है इसको सर पर उठाया,
हर एक बला उसके सर से टली है,
एक बला उसके सर से
हर एक बला उसके सर से टली
टली है, हर एक बला उसके सर से टली है।
हर एक बला उसके सर से टली है।
हर एक बला उसके सर से टली है।
फरिश्तों ने सर पे उठाया है इसको।
फरिश्तों ने सर पर उठाया है इसको।
फरिश्तों ने सर पे उठाया है इसको।
फरिश्तों ने सर पर उठाया इसको।
हर एक बला उसके सर से टली है।
हर एक बला उसके सर से टली है।
हर एक बला उसके सर से टली है।
हर एक बला
उसके सर से टली है। टली है।
हर एक बला इसके सर से
टली है।
ਅਮੀਰੇ ਹਜੀ ਤੇ ਕਰਮ ਸਾਬਰੀ ਹੈ।
ਅਮੀਰ ਹਜੀ ਕਰਮ ਸਾਬਰੀ ਹੈ।
ਅਮੀਰ ਹਜੀ ਪਰ ਕਰਮ ਸਾਬਰੀ ਹੈ।
ਅਮੀਰ ਹਜੀ ਕਰਮ ਸਾਬਰੀ
ਇਹ ਕਰਮ ਸਾਬਰੀ ਹੈ, ਕਰਮ ਸਾਬਰੀ ਹੈ।
ਕਰਮ ਸਾਬਰੀ ਹੈ,
ਇਹ ਕਰਮ ਸਾਬਰੀ ਹੈ।
ਕਰਮ ਸਾਬਰੀ ਹੈ।
ਕਰਮ ਸਾਬਰੀ ਹੈ, ਕਰਮ ਸਾਬਰੀ ਹੈ, ਇਹ ਕਰਮ ਸਾਬਰੀ ਹੈ।
ਸਾਬਰੀ
ਕਰਮ ਸਾਬਰੀ ਹੈ, ਕਰਮ ਸਾਬਰੀ ਹੈ।
ਅਮੀਰੇ ਹਜੀ ਤੇ ਕਰਮ ਸਾਬਰੀ ਹੈ।
ਅਮੀਰ ਹਜੀ ਪਰ ਕਰਮ ਸਾਬਰੀ ਹੈ।
ਮੇਰੀ ਕਿਸਮਤ ਕਹਾਂ ਇਹ ਗਲੀ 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 ਹੈ।
ਫਰਿਸ਼ਤੋਂ ਨੇ ਸਰ ਪੇ ਉਠਾਇਆ ਹੈ ਇਸਕੋ।
ਫਰਿਸ਼ਤੋਂ ਨੇ ਸਰ ਪੇ
ਉਠਾਇਆ ਇਸਕੋ।
ਫਰਿਸ਼ਤੋਂ ਨੇ ਸਰ ਪੇ ਉਠਾਇਆ ਹੈ ਇਸਕੋ। ਨੇ ਸਰ ਪੇ ਹੈ ਇਸਕੋ।
ਉਠਾਇਆ
ਫਰਿਸ਼ਤੋਂ ਨੇ ਸਰ ਪੇ ਹਰ ਇੱਕ ਬਲਾ ਉਸਕੇ ਸਰ ਸੇ ਹਰ ਇੱਕ ਬਲਾ ਉਸਕੇ ਸਰ ਸੇ ਟਲੀ ਹੈ। ਅਮੀਰ ਹਜੀ ਪਰ ਕਰਮ ਸਾਬਰੀ ਹੈ।
ਕਰਮ ਸਾਬਰੀ ਹੈ।
ਕਰਮ ਸਾਬਰੀ ਹੈ।
ਕਰਮ ਸਾਬਰੀ ਹੈ। ਕਰਮ ਸਾਬਰੀ ਹੈ, ਇਹ ਕਰਮ ਸਾਬਰੀ ਹੈ।
ਅਮੀਰ ਹਜੀ ਪਰ ਕਰਮ ਸਾਬਰੀ ਹੈ।
ਹਰੀ ਕਰਮ ਸਾਬਰੀ ਹੈ।
ਕਹਾਂ ਮੇਰੀ ਕਿਸਮਤ ਕਹਾਂ ਇਹ ਗਲੀ ਹੈ।
मेरी किस्मत कहाँ ये
कहाँ मेरी किस्मत, कहाँ ये गली है।
मेरी किस्मत कहाँ ये गली है।
फरिश्तों ने सर पे उठाया है इसको,
ने सर पे उठाया है इसको,
फरिश्तों ने सर पे उठाया है इसको,
फरिश्तों ने सर पे उठाया है इसको।
हर एक बला उसके सर से टली है।
पंजतन के सांचे में ऐसी ढली है, पंजतन के सांचे में ऐसी ढली है।
पंजतन के सांचे में ऐसी ढली है।
ਸੰਵਰ ਗਏ ਨੇ ਉੱਠੀਆਂ
ਰਸਤੇ ਸੰਵਰ ਗਏ ਨੇ, ਰਸਤੇ ਸੰਵਰ ਗਏ ਨੇ, ਹਰ ਮਹਿਕ ਟੁੱਟੀਆਂ ਗਲੀਆਂ।
ਰਸਤੇ ਸੰਵਰ ਗਏ ਨੇ, ਉੱਠੀਆਂ ਨੇ ਮਹਿਕ ਗਲੀਆਂ।
ਉਹ ਰਸਤੇ ਸੰਵਰ ਗਏ ਨੇ, ਹਰ ਮਹਿਕ ਟੁੱਟੀਆਂ ਗਲੀਆਂ।
ਰਸਤੇ ਸੰਵਰ ਗਏ ਨੇ, ਉੱਠੀਆਂ ਨੇ ਮਹਿਕ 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 ਗਲੀਆਂ।
ਪੀਰ ਪਾਤਸ਼ਾਹ ਕੀ ਚਾਦਰ, ਪੀਰ ਪਾਤਸ਼ਾਹ ਕੀ ਚਾਦਰ, ਸਈਆ ਚੜਾਉਣ ਚੱਲਿਆ। ਪੀਰ ਪਾਤਸ਼ਾਹ ਕੀ ਚਾਦਰ,
ਸਈਆ ਚੜਾਉਣ ਚੱਲਿਆ। ਸ਼ਾਹ ਚਾਦਰ, ਸਈਆ ਚੜਾਉਣ ਚੱਲਿਆ।
ਆ ਗਏ ਨੇ ਕੁਤਬੁੱਦੀਨ ਵੀ ਬਾਬਾ ਫਰੀਦ ਨਾਲੇ।
ਆ ਗਏ ਨੇ ਕੁਤਬੁੱਦੀਨ ਵੀ ਬਾਬਾ ਫਰੀਦ ਕੇ ਲਾਲੇ।
ਆ ਗਏ ਨੇ ਕੁਤਬੁੱਦੀਨ ਬਾਬਾ ਫਰੀਦ ਨਾਲੇ।
ਆ ਗਏ ਨੇ ਕੁਤਬੁੱਦੀਨ ਵੀ ਬਾਬਾ ਫਰੀਦ ਨਾਲੇ।
ਪਹਿਲੀ ਚੜਾ ਗਏ ਨੇ ਸਰ ਵਕਤ ਤਾਜ ਵਾਲੇ। ਪਹਿਲੀ ਤੇ ਆ ਗਏ ਨੇ ਸਰ ਵਕਤ ਤਾਜ ਵਾਲੇ।
ਪਹਿਲੀ ਚੜਾ ਗਏ ਨੇ ਹਰ ਵਕਤ ਤਾਜ ਵਾਲੇ। ਪਹਿਲੀ ਤੇ ਆ ਗਏ ਨੇ ਹਰ ਵਕਤ ਤਾਜ ਵਾਲੇ।
ਆਸਾ ਤੇ ਕੁਦਸੀਆਂ ਨੇ, ਉਹ ਆਸਾ ਤੇ ਕੁਦਸੀਆਂ ਨੇ, ਉਹ ਰਾਮਾਂ ਨੇ ਆ ਕਮਲੀਆਂ। ਆਸਾ ਤੇ ਕੁਦਸੀਆਂ ਨੇ, ਰਾਮਾਂ ਨੇ ਆ ਕਮਲੀਆਂ।
ਆਸਾ ਤੇ ਕੁਦਸੀਆਂ ਨੇ, ਰਾਮਾਂ ਨੇ ਆ ਕੇ ਮਲੀਆਂ।
ਪੀਰ ਪਾਤਸ਼ਾਹ ਕੀ ਚਾਦਰ, ਪੀਰ ਪਾਤਸ਼ਾਹ ਕੀ ਚਾਦਰ, ਉਹ ਸਈਆ ਚੜਾਉਣ ਚੱਲਿਆ।
ਪੀਰ ਪਾਤਸ਼ਾਹ ਦੀ ਚਾਦਰ, ਸਈਆ ਚੜਾਉਣ ਚੱਲਿਆ।
ਉਹ ਆ ਗਏ ਨੇ ਕੁਤਬੁੱਦੀਨ ਵੀ ਬਾਬਾ ਫਰੀਦ ਨਾਲੇ।
ਆ ਗਏ ਨੇ ਕੁਤਬੁੱਦੀਨ ਵੀ ਬਾਬਾ ਫਰੀਦ ਨਾਲੇ।
ਉਹ ਦਹਿਲੀ ਤੋਂ ਆ ਗਏ ਨੇ ਸਰ ਵਕਤ ਤਾਜ ਵਾਲੇ, ਦਹਿਲੀ ਤੋਂ ਆ ਗਏ
ਸਰ ਵਕਤ ਤਾਜ ਵਾਲੇ।
ਉਹ ਸਿਹਰੇ ਨੇ ਆ ਕੇ ਬੰਨੇ, ਉਹ ਸਿਹਰੇ ਨੇ ਆ ਕੇ ਬੰਨੇ ਗੌਸਾਂ ਤੇ ਕੁਤਬ ਵਲੀਆਂ, ਸਿਹਰੇ ਨੇ ਆ ਕੇ ਬੰਨੇ ਗੌਸਾਂ ਤੇ ਕੁਤਬ ਵਲੀਆਂ,
ਸਿਹਰੇ ਨੇ ਆ ਕੇ ਬੰਨੇ ਗੌਸਾਂ ਤੇ ਕੁਤਬ ਵਲੀਆਂ, ਗੌਸਾਂ ਤੇ ਕੁਤਬ ਵਲੀਆਂ, ਸਿਹਰੇ ਨੇ ਆ ਕੇ ਬੰਨੇ ਗੌਸਾਂ ਤੇ ਕੁਤਬ ਵਲੀਆਂ ਵਲੀਆਂ ਵਲੀਆਂ।
ਆ ਗਏ ਨੇ ਕੁਤਬੁੱਦੀਨ ਵੀ ਬਾਬਾ ਫਰੀਦ ਨਾਲੇ।
ਆ ਗਏ ਨੇ ਕੁਤਬੁੱਦੀਨ ਵੀ, ਕੁਤਬੁੱਦੀਨ ਵੀ ਬਾਬਾ ਫਰੀਦ।
ਆ ਆ।
ਬਹੁਤ ਹੀ ਸਤਿਕਾਰਯੋਗ ਮਾਤਾ ਜੋਤੀ ਮਹੰਤ ਜੀ, ਇਹਨਾਂ ਦੇ ਨਾਲ ਆਏ ਸਾਡੇ ਨੇੜੇ ਪਿੰਡ ਤੋਂ ਉੱਥੇ ਦੇ ਸਥਾਨਾਂ ਦੇ ਦਰਵੇਸ਼ ਲਾਡੀ ਸਾਹਿਬ ਜੀ, ਧਨੌਲੇ ਤੋਂ ਆਏ ਸਾਡੇ ਮਹਾਂਪੁਰਸ਼ ਫਕੀਰ, ਹੋਰ ਬਹੁਤ ਸਾਰਿਆਂ ਤੋਂ ਆਏ, ਸਾਡੇ ਵੱਖ-ਵੱਖ ਥਾਵਾਂ ਤੋਂ ਆਏ ਮਹੰਤ ਸਾਹਿਬਾਨ, ਜਸਵਿੰਦਰ ਸਿੰਘ ਜੀ ਧੀਮਾਨ ਸਾਹਿਬ ਹੁਣੇ ਹੁਣੇ ਸਤਿਕਾਰ ਲੈ ਕੇ ਗਏ। ਆਮ ਆਦਮੀ ਪਾਰਟੀ ਦੇ ਵਿੱਚੋਂ ਆਗੂ ਸਾਹਿਬਾਨ, ਵੱਖ-ਵੱਖ ਸਾਡੇ ਨਗਰ ਦੇ ਵਿੱਚੋਂ ਸੰਸਥਾਵਾਂ ਦੇ ਪ੍ਰਧਾਨ ਜੀ, ਆਗੂ ਸਾਹਿਬਾਨ, ਸਾਡੇ ਨਗਰ ਪੰਚਾਇਤ ਦੇ ਆਗੂ ਸਾਹਿਬਾਨ, ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਅੱਜ ਦੇ ਇਸ ਪ੍ਰੋਗਰਾਮ ਤੇ ਚਾਦਰ ਸ਼ਹੀਦ ਪਾਤਸ਼ਾਹ ਜੀ ਨੂੰ ਅਰਪਣ ਕਰਨ ਤੇ ਮੈਂ ਆਪਦੇ ਵੱਲੋਂ, ਡੇਰੇ ਵੱਲੋਂ, ਸਾਡੇ ਉਦਾਸੀਨ ਸੰਪਰਦਾਇ ਵੱਲੋਂ ਸਾਰੇ ਸਮੁੱਚੇ ਨਗਰ ਨੂੰ ਵਧਾਈ ਦਿੰਦਾ। ਔਰ ਇੱਕ ਇਸ ਗੱਲ ਦਾ ਬੜਾ ਸਾਨੂੰ ਇੱਥੋਂ ਪ੍ਰਮਾਣ ਮਿਲਦਾ ਹੈ ਕਿ ਇੱਥੇ ਸਾਰੇ ਧਰਮਾਂ ਦੇ, ਸਾਰੀਆਂ ਜਾਤਾਂ ਦੇ ਅਸੀਂ ਇਕੱਠੇ ਹੋ ਕੇ ਇਹਨਾਂ ਸਥਾਨਾਂ ਤੇ ਬੜੇ ਸਤਿਕਾਰ ਨਾਲ, ਆਦਰ ਨਾਲ ਅਸੀਂ ਚਾਦਰ ਜਿਹੜੀ ਅਰਪਣ ਕਰਨ ਦਾ ਸਾਲ ਬਾਅਦ ਉਹ ਬਹੁਤ ਹੀ ਸੋਹਣਾ ਤਹਈਆ ਸਾਡੇ ਨਗਰ ਵੱਲੋਂ।
ਸਾਡੇ ਨਗਰ ਵੱਲੋਂ ਬੇਸ਼ੱਕ ਕੀਤਾ ਜਾਂਦਾ ਹੈ, ਪਰ ਜੋ ਪ੍ਰੇਰਣਾ ਮਿਲਦੀ ਹੈ ਉਹ ਇਹਨਾਂ ਸਥਾਨਾਂ ਦੇ ਜਿਹੜੇ ਸੇਵਾਦਾਰ ਨੇ, ਮੁੱਖ ਬਾਬਾ ਕੇਸਰ ਖਾਂ ਜੀ ਔਰ ਇੱਥੋਂ ਦੀ ਜਿਹੜੀ ਕਮੇਟੀ ਹੈ, ਉਹਨਾਂ ਦੇ ਉਪਰਾਲੇ ਦੇ ਸਦਕਾ, ਮਿਹਨਤ ਦੇ ਸਦਕਾ, ਸਮੁੱਚੇ ਨਗਰ ਦੇ ਸਹਿਯੋਗ ਦੇ ਸਦਕਾ ਅਸੀਂ ਸਿਰ ਸਾਰਾ ਇਹ ਕੁਝ ਕਰਨ ਦੇ ਸਮਰੱਥ ਹੁੰਦੇ ਹਾਂ। ਇਹਦੇ ਨਾਲ ਹੀ ਬਾਹਰੋਂ ਬਹੁਤ ਦੂਰੋਂ ਨੇੜਿਓਂ ਸੇਵਾਦਾਰ ਚੱਲ ਕੇ ਆਉਂਦੇ ਨੇ, ਸੰਗਤ ਚੱਲ ਕੇ ਆਉਂਦੀ ਹੈ। ਅਸੀਂ ਸਮੁੱਚੇ ਨਗਰ।
ਪੈਰਾਂ ਵਿੱਚ ਝਾਂਜਰ ਪਾਈ ਹੋਈ ਆ। ਆਜੋ ਜੀ ਨੇ ਇਸ਼ਕ ਦਾ ਨਜ਼ਾਰਾ ਲੁੱਟਣਾ, ਮਨਸੂਰ ਵਾਲੀ ਸੂੜੀ ਲਾਈ ਹੋਈ ਆ। ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਮੇਰਾ ਮੁਰਸ਼ਦ ਪਾਵੇ ਯਾਰ ਵੰਗਾਂ ਇਸ਼ਕ ਦੀਆਂ, ਮੇਰਾ ਮੁਰਸ਼ਦ ਪਾਵੇ ਯਾਰ ਵੰਗਾਂ ਇਸ਼ਕ ਦੀਆਂ। ਐ ਲੁੱਟਦੀਆਂ, ਐ ਲੁੱਟਦੀਆਂ, ਐ ਲੁੱਟਦੀਆਂ ਸਰੇ ਬਾਜ਼ਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਆਜੋ ਜੀ ਨੇ ਪਾਉਣੀਆਂ ਯਾਰ ਵੰਗਾਂ ਇਸ਼ਕ ਦੀਆਂ, ਆਜੋ ਜੀ ਨੇ ਪਾਉਣੀਆਂ ਯਾਰ ਵੰਗਾਂ ਇਸ਼ਕ ਦੀਆਂ। ਐ ਲੁੱਟਦੀਆਂ, ਐ ਲੁੱਟਦੀਆਂ, ਐ ਲੁੱਟਦੀਆਂ ਸਰੇ ਬਾਜ਼ਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਿੱਠੋ ਸੁਨਾਮ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਿੱਚ ਮਸਤੀ ਦੇ ਮੱਥੇ ਰਗੜੇ ਮੈਂ, ਮੰਦਰਾਂ ਵਿੱਚ ਟੱਲ ਖੜਕਾਏ ਮੈਂ। ਉਹ ਵਿੱਚ ਮਸਤੀ ਦੇ ਮੱਥੇ ਰਗੜੇ ਮੈਂ, ਮੰਦਰਾਂ ਵਿੱਚ ਟੱਲ ਖੜਕਾਏ ਮੈਂ। ਮੈਨੂੰ ਜਿੱਥੇ ਤੇਰੀ ਦੱਸ ਪਈ, ਮੈਨੂੰ ਜਿੱਥੇ ਤੇਰੀ ਦੱਸ ਪਈ, ਮੈਨੂੰ ਉੱਥੇ ਸ਼ੀਸ਼ ਝੁਕਾਉਣਾ ਪਿਆ। ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਆਜੋ ਜੀ ਨੇ ਪਾਉਣੀਆਂ ਯਾਰ ਵੰਗਾਂ ਇਸ਼ਕ ਦੀਆਂ, ਆਜੋ ਜੀ ਨੇ ਪਾਉਣੀਆਂ ਯਾਰ ਵੰਗਾਂ ਇਸ਼ਕ ਦੀਆਂ।
ਇਹ ਲੁੱਟਦੀਆਂ, ਇਹ ਲੁੱਟਦੀਆਂ, ਇਹ ਲੁੱਟਦੀਆਂ ਸਾਰੇ ਬਾਜ਼ਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਕੋਈ ਨਾ ਵੰਗਾਂ ਦੇ ਰੰਗ ਨਿਆਰੇ ਨੇ, ਪੀਣੇ ਪੈਂਦੇ ਜ਼ਹਿਰ ਪਿਆਲੇ ਨੇ।
ਪੈਂਦੇ ਜ਼ਹਿਰ ਪਿਆਲੇ ਨੇ, ਪੀਣੇ ਪੈਂਦੇ ਜ਼ਹਿਰ ਪਿਆਲੇ ਨੇ।
ਕੋਈ ਨਾ ਵੰਗਾਂ ਦੇ ਰੰਗ ਨਿਆਰੇ ਨੇ, ਪੀਣੇ ਪੈਂਦੇ ਜ਼ਹਿਰ ਪਿਆਲੇ ਨੇ।
ਪੈਂਦੇ ਜ਼ਹਿਰ ਪਿਆਲੇ ਨੇ, ਪੀਣੇ ਪੈਂਦੇ ਜ਼ਹਿਰ ਪਿਆਲੇ ਨੇ।
ਤੂੰ ਕਿਤੇ ਨਾ ਪਾਲੀ ਯਾਰ ਵੰਗਾਂ ਇਸ਼ਕ ਦੀਆਂ, ਤੂੰ ਕਿਤੇ ਨਾ ਪਾਲੀ ਯਾਰ ਵੰਗਾਂ ਇਸ਼ਕ ਦੀਆਂ। ਇਹ ਲੁੱਟਦੀਆਂ, ਇਹ ਲੁੱਟਦੀਆਂ, ਇਹ ਲੁੱਟਦੀਆਂ ਸਾਰੇ ਬਾਜ਼ਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਕੋਈ ਨਾ ਵੰਗਾਂ ਨੂੰ ਹੱਥ ਵਿੱਚ ਪਾਉਣ ਲਈ ਉਹ ਘਰ ਬਾਰ ਲੁਟਾਉਣਾ ਪੈਂਦਾ ਏ।
ਬਾਹਰ ਲਟਾਉਣਾ ਪੈਂਦਾ ਏ, ਘਰ ਬਾਰ ਲਟਾਉਣਾ ਪੈਂਦਾ ਏ।
ਕੋਈ ਨਾ ਵੰਗਾਂ ਨੂੰ ਹੱਥ ਵਿੱਚ ਪਾਉਣ ਲਈ ਉਹ ਘਰ ਬਾਰ ਲੁਟਾਉਣਾ ਪੈਂਦਾ ਏ।
ਬਾਹਰ ਲਟਾਉਣਾ ਪੈਂਦਾ ਏ, ਘਰ ਬਾਰ ਲਟਾਉਣਾ ਪੈਂਦਾ ਏ।
ਜਿਹੜਾ ਰੂਪ ਪਸੰਦ ਕਰੇ ਸੋਹਣਾ, ਜਿਹੜਾ ਰੂਪ ਪਸੰਦ ਕਰੇ ਸੋਹਣਾ, ਉਹੀ ਰੂਪ ਵਟਾਉਣਾ ਪੈਂਦਾ ਏ। ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਆ ਜਾ ਜੀ ਨੇ ਪਾਣੀਆਂ ਯਾਰ ਵੰਗਾਂ ਇਸ਼ਕ ਦੀਆਂ, ਆ ਜਾ ਜੀ ਨੇ ਪਾਣੀਆਂ ਯਾਰ ਵੰਗਾਂ ਇਸ਼ਕ ਦੀਆਂ। ਮੇਰਾ ਮੁਰਸ਼ਦ, ਮੇਰਾ ਮੁਰਸ਼ਦ, ਮੇਰਾ ਮੁਰਸ਼ਦ ਪਾਵੇ ਯਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ।
ਜੈ ਹੋ।
ਉਹ ਕਿਤੇ ਸੂਲੀ ਚੜ੍ਹਨਾ ਪੈਂਦਾ ਏ, ਕਿਤੇ ਕੁੱਲੀ ਪਾਉਣੀ ਪੈਂਦੀ ਏ।
ਚੜਨਾ ਪੈਂਦਾ ਏ, ਕਿਤੇ ਕੁੱਲੀ ਪਾਉਣੀ ਪੈਂਦੀ ਏ।
ਉਹ ਕਿਤੇ ਸੂਲੀ, ਉਹ ਕਿਤੇ ਸੂਲੀ, ਉਹ ਕਿਤੇ ਸੂਲੀ ਚੜ੍ਹਨਾ ਪੈਂਦਾ ਏ, ਕਿਤੇ ਕੁੱਲੀ ਪਾਉਣੀ ਪੈਂਦੀ ਏ।
ਚੜਨਾ ਪੈਂਦਾ ਏ, ਕਿਤੇ ਕੁੱਲੀ ਪਾਉਣੀ ਪੈਂਦੀ ਏ।
ਪੈਰਾਂ ਵਿੱਚ ਘੁੰਗਰੂ ਪਾ ਪਾ ਕੇ, ਪੈਰਾਂ ਵਿੱਚ ਘੁੰਗਰੂ ਪਾ ਪਾ ਕੇ ਅੱਜ ਯਾਰ ਮਨਾਉਣਾ ਪੈਂਦਾ ਏ। ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਓ ਮੇਰਾ ਮੁਰਸ਼ਦ, ਓ ਮੇਰਾ ਮੁਰਸ਼ਦ, ਓ ਮੇਰਾ ਸਾਈਂ ਪਾਵੇ ਯਾਰ ਵੰਗਾਂ ਇਸ਼ਕ ਦੀਆਂ, ਓ ਮੇਰਾ ਮੌਲਾ ਪਾਵੇ ਯਾਰ ਵੰਗਾਂ ਇਸ਼ਕ ਦੀਆਂ। ਆ ਜੋ ਜੀ ਨੇ ਪਾਉਣੀਆਂ ਯਾਰ ਵੰਗਾਂ ਇਸ਼ਕ ਦੀਆਂ, ਆ ਜੋ ਜੀ ਨੇ ਪਾਉਣੀਆਂ ਯਾਰ ਵੰਗਾਂ ਇਸ਼ਕ ਦੀਆਂ। ਉਹ ਕਿਤੇ ਸੂਲੀ ਚੜ੍ਹਨਾ ਪੈਂਦਾ ਏ, ਕਿਤੇ ਕੁੱਲੀ ਪਾਉਣੀ।
ਏ।
ਲੈਣਾ ਪੈਂਦਾ ਏ, ਕਿਤੇ ਕੁਲਫੀ ਪਾਉਣੀ ਪੈਂਦੀ ਏ।
ਪੈਰਾਂ ਵਿੱਚ ਘੁੰਗਰੂ ਪਾ ਪਾ ਕੇ, ਪੈਰਾਂ ਵਿੱਚ ਘੁੰਗਰੂ ਪਾ ਪਾ ਯਾਰ ਮਨਾਉਣਾ ਪੈਂਦਾ ਏ। ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ, ਪਾਉਂਦਾ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ। ਆ ਜਾ ਜਿਹਨੇ ਪਾਣੀਆਂ ਯਾਰ ਵੰਗਾਂ ਇਸ਼ਕ ਦੀਆਂ, ਆ ਜਾ ਜਿਹਨੇ ਪਾਣੀਆਂ ਯਾਰ ਵੰਗਾਂ ਇਸ਼ਕ ਦੀਆਂ। ਇਹ ਲੁੱਟਦੀਆਂ, ਇਹ ਲੁੱਟਦੀਆਂ, ਇਹ ਲੁੱਟਦੀਆਂ ਸਾਰੇ ਬਾਜ਼ਾਰ ਵੰਗਾਂ ਇਸ਼ਕ ਦੀਆਂ, ਪਾਉਂਦੇ ਕੋਈ ਕੋਈ ਯਾਰ ਵੰਗਾਂ ਇਸ਼ਕ ਦੀਆਂ।